ਕਿ ਜੇ ਐਸਜੀਪੀਸੀ ਕਹਿੰਦੀ ਆ ਅਸੀਂ ਨਹੀਂ ਜਾਣਾ ਸਿੱਟ ਕੋਲ, ਤਾਂ ਕੀ ਸਿੱਟ ਆਪਣੇ ਤਰੀਕੇ ਨਾਲ ਅੱਗੇ ਪਹੁੰਚ ਕਰ ਸਕਦੀ ਹੈ? ਜਾਂ ਜੇ ਆਪਾਂ ਧਾਰਾ ਦਾ ਹਵਾਲਾ ਦਈਏ ਗੁਰਦੁਆਰਾ ਐਕਟ ਦੀ ਇੱਕ ਸੌ ਬਿਆਲੀ, ਕੀ ਜਾਂਚ ਰੁਕ ਸਕਦੀ ਹੈ? ਕੀ ਸਿੱਟ ਕੋਲ ਅਧਿਕਾਰ ਨਹੀਂ ਹੋਏਗਾ? ਹੋਏਗਾ ਕੀ ਫਿਰ ਇਹਦੇ ਵਿੱਚ? ਜੇ ਆਪਾਂ ਐਸਜੀਪੀਸੀ ਸਹਿਯੋਗ ਨਹੀਂ ਕਰਦੀ ਤਾਂ ਫਿਰ ਇਸ ਮਾਮਲੇ 'ਚ ਕੀ ਹੋਏਗਾ? ਕੋਈ ਸੰਵਿਧਾਨ ਤੋਂ ਵੱਡਾ ਜਾਂ ਮਰਿਆਦਾ ਤੋਂ ਕੋਈ ਵੱਡਾ? ਇਹ ਦੋਵੇਂ ਪਹਿਲੂਆਂ ਦੇ ਵਿਚਾਲੇ ਜਵਾਬ ਕੀ ਹੈ ਜੀ ਫਿਰ?
ਦੇਖੋ, ਬਹੁਤ ਵਾਈਡਰ ਕੁਐਸਚਨ ਤੁਸੀਂ ਰੇਜ਼ ਕਰਤਾ, ਮੈਂ ਇਹਨੂੰ ਇੱਕ ਇੱਕ ਕਰਕੇ ਲੈਂਦਾ। ਜਿਹੜੀ ਸਿੱਖ ਗੁਰਦੁਆਰਾ ਐਕਟ ਦੀ ਧਾਰਾ ਇੱਕ ਸੌ ਬਿਆਲੀ ਹੈ, ਇਹ ਸਿਰਫ ਸਿਵਲ ਲਿਟੀਗੇਸ਼ਨ ਲਈ ਹੈ, ਜਿਹੜਾ ਕਿਸੇ ਤੋਂ ਪੈਸੇ ਵਸੂਲ ਕਰਨੇ, ਕੋਈ ਖਾ ਗਿਆ ਉਹ ਤੋਂ ਵਾਪਸ ਲੈਣੇ, ਕੋਈ ਹੋਰ ਇਹ ਇਹ ਕੋਈ ਇਨਅਪਰੋਪਰੀਏਟ ਗੱਲ ਕਰ ਲਈ, ਉਹਦੇ ਲਈ ਬਜਾਏ ਸਿਵਲ ਸੂਟ ਕਰਨ ਦੇ, ਉਹ ਮੈਂਸ਼ਨਡ ਹੈ ਉਹਦੇ ਵਿੱਚ ਕਿ ਸਪੈਸੀਫਿਕ ਰਿਲੀਫ ਐਕਟ ਜਾਂ ਜਿਹੜਾ ਧਾਰਾ ਬਾਨਵੇਂ ਸਿਵਲ ਪ੍ਰੋਸੀਜਰ ਕੋਡ ਦੀ ਹੈ ਟਰਸਟ ਨਾਲ ਡੀਲ ਕਰਨ ਦੀ, ਉਹ ਸਿਵਲ ਕੋਰਟ 'ਚ ਨਹੀਂ ਜਾਣਗੇ, ਜਿਹੜਾ ਗੁਰਦੁਆਰਾ ਕਮਿਸ਼ਨ ਬਣਿਆ ਉਹਦੇ ਕੋਲ ਜਾਣਗੇ। ਮਗਰ ਉਹਦੇ 'ਚ ਕਿਤੇ ਵੀ ਕਿਸੇ ਕ੍ਰਿਮੀਨਲ ਐਕਟ ਬਾਰੇ ਜ਼ਿਕਰ ਨਹੀਂ। ਜਿਹੜਾ ਕ੍ਰਾਈਮ ਹੈ, ਕ੍ਰਾਈਮ ਨੂੰ ਕ੍ਰਾਈਮ ਅਗੇਂਸਟ ਸਟੇਟ ਮੰਨਿਆ ਜਾਂਦਾ, ਕਾਨੂੰਨ ਦੇ ਖਿਲਾਫ ਕ੍ਰਾਈਮ ਹੈ। ਉਸ ਕ੍ਰਾਈਮ ਨਾਲ ਡੀਲ ਕਰਨ ਦੇ ਇਖਤਿਆਰਾਤ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਔਰ ਜੁਡੀਸ਼ਰੀ ਨੂੰ, ਜੱਜਸ ਨੂੰ, ਚਾਹੇ ਮੈਜਿਸਟ੍ਰੇਟ ਦੇ ਲੈਵਲ ਦਾ ਅਫੈਂਸ ਹੈ ਜਾਂ ਡਿਸਟ੍ਰਿਕਟ ਜਾਂ ਸੈਸ਼ਨ ਜੱਜ ਦੇ ਲੈਵਲ ਦਾ ਅਫੈਂਸ ਆ, ਉਹ ਟਰਾਈ ਕਰਕੇ ਡਿਸਾਈਡ ਕਰਨਗੇ। ਪੁਲਿਸ ਫੈਕਟਸ ਸਿਫਟ ਕਰਕੇ ਪੁੱਟ ਕਰਦੀ ਆ ਔਰ ਜੁਡੀਸ਼ਰੀ ਡਿਸਾਈਡ ਕਰਦੀ ਹੈ। ਧਾਰਾ ਇੱਕ ਸੌ ਬਿਆਲੀ ਇਹਨਾਂ ਦੇ ਰਸਤੇ 'ਚ ਬਿਲਕੁਲ ਨਹੀਂ ਆਉਂਦੀ। ਕ੍ਰਾਈਮ ਜਿਹੜਾ ਹੈ ਉਹ ਐਸਜੀਪੀਸੀ ਨਹੀਂ ਕਰਦੀ, ਉਹ ਇੰਡੀਵਿਜੂਅਲ ਕਰਦਾ ਜਿਹੜਾ ਉਹਨਾਂ ਦਾ EMPLOYEE ਆ ਜਾਂ ਮੈਂਬਰ ਹੈ। ਇੰਡੀਵਿਜੂਅਲ ਸਿਟੀਜ਼ਨ ਨੂੰ ਕਿਸੇ ਨੂੰ ਇਮਿਊਨਿਟੀ ਨਹੀਂ for committing crime and not being investigated or punished by the courts. ਇਹ ਸਾਰੀ ਉਹਨਾਂ ਦੀ ਜਾਂ ਤਾਂ ਮੇਰਾ ਨਹੀਂ ਖਿਆਲ ਇੰਨੀ ਬੇਸਮਝੀ ਹੋਵੇ, ਜਾਣ ਕੇ ਕਰਦੇ ਆ ਇਸ ਤੋਂ ਬਚਣ ਲਈ, ਮਗਰ ਇੱਕ ਸੌ ਬਿਆਲੀ ਕਿਤੇ ਨਹੀਂ ਆਉਂਦੀ। ਦੂਸਰਾ, ਐਸਜੀਪੀਸੀ ਨੇ ਮਤਾ ਕਰ ਲਿਆ ਵੀ ਅਸੀਂ ਕੋਆਪਰੇਟ ਨਹੀਂ ਕਰਨਾ, ਐਜ਼ ਐਨ ਇੰਸਟੀਟਿਊਸ਼ਨ ਉਹ ਕੁਝ ਕਹੀ ਜਾਣ, ਮਗਰ ਜਦ ਪੁਲਿਸ ਇਨਵੈਸਟੀਗੇਟ ਕਰਦੀ ਹੈ ਉਹਦਾ ਆਪਣਾ ਪ੍ਰੋਸੀਜਰ ਹੈ। ਪੁਲਿਸ ਨੇ ਨੋਟਿਸ ਦੇਣਾ, ਕਹਿਣਾ ਵੀ ਆਓ ਰਿਕਾਰਡ ਲੈ ਕੇ ਆਓ, ਸਾਡੇ ਕੋਲ ਆਓ। ਉਹ ਨਹੀਂ ਆਉਂਦੇ, ਉਹਨਾਂ ਨੂੰ ਕੋਰਟ ਵੱਲੋਂ ਨੋਟਿਸ ਕਰਾ ਦੇਣਗੇ, ਫੇਰ ਨਹੀਂ ਆਉਂਦੇ ਵਾਰੰਟ ਕੱਟੇ ਜਾਣਗੇ।
ਜੇ ਅੱਗੇ ਵਾਂਗੂ ਜਿਵੇਂ ਅੱਗੇ ਹੁੰਦਾ ਮੋਰਚਿਆਂ 'ਚ ਵੀ ਜਾ ਕੇ ਗੁਰਦੁਆਰੇ ਬਹਿ ਜਾਣ ਵੀ ਅਸੀਂ ਤਾਂ ਨਹੀਂ ਆਉਂਦੇ, ਉਹਦਾ ਵੀ ਪੁਲਿਸ ਕੋਲ ਇਲਾਜ ਹੈ। ਉਹ ਇਹਨਾਂ ਨੂੰ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਕਰ ਦੇਣਗੇ। ਪ੍ਰੋਕਲੇਮਡ ਅਫੈਂਡਰ ਡਿਕਲੇਅਰ ਕਰਕੇ ਜੋ ਜਿਸ ਦੀ ਕਿਤੇ ਵੀ ਕੋਈ ਪ੍ਰਾਪਰਟੀ ਹੈ ਉਹਨੂੰ ਅਟੈਚ ਕਰ ਲੈਣਗੇ। ਜੇ ਫੇਰ ਵੀ ਨਹੀਂ ਆਉਣਗੇ, ਉਹਨੂੰ ਨਿਲਾਮ ਕਰ ਦੇਣਗੇ। ਕੀ ਉਹ EMPLOYEE ਜਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਬੰਦੇ ਜਾਂ ਮੈਂਬਰ ਇਹ ਸਿਚੁਏਸ਼ਨ ਫੇਸ ਕਰਨ ਨੂੰ ਤਿਆਰ ਨੇ? ਕੀ ਡਿਫਾਈਂਸ ਇੱਥੋਂ ਤੱਕ ਜਾਏਗੀ? ਇਹ ਗੱਲ ਤਾਂ ਇੱਥੋਂ ਤੱਕ ਜਾਏਗੀ ਕਿ ਕਨਸਟੀਟਿਊਸ਼ਨ ਨੂੰ, ਲਾਅ ਨੂੰ ਡਿਫਾਈ ਕਰਦੇ ਆ, they are fugitives from law, ਜੇ ਉਹ ਸਟੇਜ ਤੇ ਜਾਂਦੇ ਆ। ਮੇਰਾ ਖਿਆਲ ਨਹੀਂ ਇਹ ਸਟੇਜ ਲਿਆਉਣ 'ਚ ਕੋਈ ਸ਼੍ਰੋਮਣੀ ਕਮੇਟੀ ਦਾ EMPLOYEE interested ਹੋਏਗਾ। ਬਾਕੀ ਜੇ ਸਟੇਟ ਬਿਲਡ ਕਰਨਾ ਚਾਹੁੰਦੀ ਹੈ, ਨਹੀਂ ਕਰਨਾ ਤੇ ਆਪਾਂ ਉਹਨਾਂ ਨੂੰ ਕਹਿ ਨਹੀਂ ਸਕਦੇ ਵੀ ਜ਼ਰੂਰ ਕਰੋ। But if the S I T wants, ਜੇ ਉਹਨਾਂ ਨੇ ਇਹਦੀ ਜੜ ਤਾਈਂ ਪਹੁੰਚਣ ਦਾ ਤਹੱਈਆ ਕਰ ਲਿਆ, ਕੋਈ ਰੋਕ ਨਹੀਂ ਸਕਦਾ, ਨਾ ਸ਼੍ਰੋਮਣੀ ਕਮੇਟੀ ਦਾ ਮਤਾ ਰੋਕਦਾ। ਸ਼੍ਰੀ ਅਕਾਲ ਤਖਤ ਸਾਹਿਬ ਇੱਕ ਇੰਸਟੀਚਿਊਸ਼ਨ ਹੈ ਜਿਹੜੀ ਸਿੱਖਾਂ ਨੂੰ ਆਪਣੇ ਕਲਾਵੇ 'ਚ ਲੈਂਦੀ ਹੈ, ਉਹਨਾਂ ਨੂੰ ਸੱਦ ਕੇ ਕਹਿੰਦੀ ਹੈ ਤੈਂ ਇਹ ਅਵਗਿਆ ਕੀਤੀ ਹੈ, ਇਸ ਅਵਗਿਆ ਦਾ ਪਸ਼ਚਾਤਾਪ ਕਰ। ਪਸ਼ਚਾਤਾਪ ਲਈ ਸੇਵਾ ਲਾਉਂਦੇ ਆ ਨਾਰਮਲੀ। ਹਿਸਟਰੀ 'ਚ ਇੱਕ ਇਹ ਵੀ ਕਹਾਣਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ ਤੇਰੇ ਕੋਰੜੇ ਮਾਰਾਂਗੇ, ਉਹਨੇ ਸਬਮਿਟ ਕਰਤਾ, ਉਹਨਾਂ ਨੇ ਕਹਿਤਾ ਤੈਨੂੰ ਬਖਸ਼ਤਾ, ਕੋਰੜੇ ਮਾਰੇ ਨਹੀਂ। ਇਹ ਜਿਹੜੀਆਂ ਸੋਸ਼ਲ ਐਥੀਕਲ ਪਰੰਪਰਾਵਾਂ ਨੇ, ਇਹ ਜਿੱਥੇ ਲਾ ਨਾਲ ਕਲੈਸ਼ ਚ ਆਉਂਦੀਆਂ ਨੇ, ਉਹ ਫਿਰ ਇੱਕ ਪੋਲੀਟੀਕਲ ਜਾਂ ਐਥੀਕਲ ਕੁਐਸਚਨ ਰਹਿ ਜਾਂਦਾ, ਲੀਗਲ ਕੁਐਸਚਨ ਨਹੀਂ ਰਹਿੰਦਾ। ਲੀਗਲ ਅਥਾਰਟੀ ਚੈਲੰਜ ਨਹੀਂ ਹੋ ਸਕਦੀ। ਉਸ ਅਥਾਰਟੀ ਨੇ ਆਪਣੇ ਅਖਤਿਆਰਾਤ ਵਰਤਣੇ ਆ ਨਹੀਂ ਵਰਤਣੇ, ਉਸ ਅਥਾਰਟੀ ਤੇ ਡਿਪੈਂਡ ਕਰਦਾ। ਰੁਕਾਵਟ ਕੋਈ ਨਹੀਂ, ਨਾ ਇੱਕ ਸੌ ਬਿਆਲੀ ਰੁਕਾਵਟ ਪਾਉਂਦਾ, ਨਾ ਸ਼੍ਰੋਮਣੀ ਕਮੇਟੀ ਦਾ ਮਤਾ ਰੁਕਾਵਟ।
ਸਰ ਜੀ ਸਰਦਾਰ ਹਰਮੀਤ ਸਿੰਘ ਜੀ, ਜਿਵੇਂ ਐਡਵੋਕੇਟ ਖਹਿਰਾ ਸਾਹਿਬ ਕਹਿ ਰਹੇ ਨੇ ਕਿ ਉਸ ਤਰੀਕੇ ਨਾਲ ਅੱਗੇ ਵੱਧ ਸਕਦੇ ਨੇ, ਫਿਰ ਇੰਜ ਅੱਗੇ ਵਧੇ ਤਾਂ ਫਿਰ ਮਾਮਲਾ ਕਿੱਥੇ ਜਾ ਕੇ ਰੁਕਦਾ ਦੇਖਦੇ ਹੋ? ਕਿਉਂਕਿ ਸ਼੍ਰੋਮਣੀ ਕਮੇਟੀ ਦਾ ਜੇ ਇਹ ਕਹਿਣਾ ਕਿ ਹਾਂ ਅਸੀਂ ਉਹਨਾਂ ਨਾਲ ਕੋਈ ਸਹਿਯੋਗ ਨਹੀਂ ਕਰਨਾ, ਕੋਈ ਰਿਕਾਰਡ ਨਹੀਂ ਦੇਣਾ, ਅਸੀਂ ਕਿਤੇ ਹਾਜ਼ਰ ਨਹੀਂ ਹੋਣਾ, ਕੀ ਇਹ ਸਿਧਾਂਤ ਅਨੁਸਾਰ ਹੈ ਜਾਂ ਇਹ ਕਿਸੇ ਡਰ ਚੋਂ ਵੀ ਹੈ ਕਿ ਹਾਂ ਜੇ ਗਏ ਤਾਂ ਕੋਈ ਰਾਜ਼ ਖੁੱਲ੍ਹਦੇ ਵੀ ਦਿਖਦੇ ਆ? ਕੀ ਕਾਰਨ ਨੇ ਫਿਰ ਇਹਦੇ ਵਿੱਚ?
ਇਹਦੇ ਚ ਲੱਗਦਾ ਇਹ ਹੈ ਕਿ ਪ੍ਰਿੰਸੀਪਲੀ ਦੋ ਵੱਡੀਆਂ ਗੱਲਾਂ ਨੇ ਜਿਹਦੇ ਚ ਮੇਰਾ ਖਿਆਲ ਹੈ ਸਿੱਖ ਜਿਉਂਦੇ ਨੇ ਜਿਹੜੇ ਮਾਮਲੇ ਦੇ ਵਿੱਚ। ਇੱਕ ਪਾਸੇ ਉਹ ਭਾਰਤੀ ਸੰਵਿਧਾਨ ਦੇ ਅੰਦਰ ਜਿਉਂਦੇ ਨੇ, ਉਹਦੀ ਓਥ ਵੀ ਹੁੰਦੀ ਹੈ, ਉਹਦੇ ਮੁਤਾਬਕ ਹੀ ਰਹਿਣਾ ਹੁੰਦਾ ਕਿਸੇ ਕੰਟਰੀ ਜਦੋਂ ਤੁਸੀਂ ਰਹਿੰਦੇ ਹੋ, ਜਿਹੜਾ ਲਾਅ ਹੈ ਜਿਹੜਾ ਬਾਕੀ ਹੈ।
ਦੂਜੇ ਪਾਸੇ ਇਹ ਹੈ ਕਿ ਸਾਡੀ ਸੁਪਰੀਮ ਤਾਕਤ ਅਕਾਲ ਤਖਤ ਸਾਹਿਬ ਹੈ। ਜਿਵੇਂ ਅੱਜ ਦੇ ਵੀ ਇਹ ਐਸਜੀਪੀਸੀ ਦੀ ਐਗਜ਼ੈਕਟਿਵ ਦਾ ਮਤਾ ਨਹੀਂ ਨਾ ਐਸਜੀਪੀਸੀ ਦਾ, ਇਹ ਅਫਸਰਾਂ ਨੇ ਪਾਇਆ ਹੋਇਆ ਮਤਾ ਹੈ, ਜਿਹੜੇ ਐਸਜੀਪੀਸੀ ਦੇ ਅਫਸਰ ਨੇ। ਹੁਣ ਐਸਜੀਪੀਸੀ ਦੇ ਅਫਸਰ ਇਹ ਕਰ ਸਕਦੇ ਨੇ, ਮੈਨੂੰ ਤਾਂ ਇਹਦੇ ਤੇ ਵੀ ਲੱਗਦਾ ਕੋਈ ਕਿ ਕਿਵੇਂ ਕਰ ਸਕਦੇ ਨੇ ਅਫਸਰ ਆਪਣੇ ਪੱਧਰ ਦੇ ਉੱਤੇ। ਦੂਜੀ ਗੱਲ, ਜਦੋਂ ਇਹ ਕਿਹਾ ਜਾਂਦਾ ਕਿ ਸਾਡੇ ਲਈ ਸੁਪਰੀਮ ਅਕਾਲ ਤਖਤ ਸਾਹਿਬ ਹੈ, ਆਮ ਤੌਰ ਤੇ ਆਪਾਂ ਸੁਣਦੇ ਹਾਂ, ਲਗਾਤਾਰ ਸੁਣਦੇ ਕਿ ਇਹ ਵੀ ਆ ਰਿਹਾ ਕਿ ਜਥੇਦਾਰ ਅਕਾਲ ਤਖਤ ਜਿਹੜਾ ਹੈ ਉਹ ਕਿਸੇ ਦੁਨਿਆਵੀ ਕੋਰਟ 'ਚ ਨਹੀਂ ਜਾਊਗਾ। ਜਦੋਂ ਇੱਕ ਅੱਧੀ ਵਾਰੀ ਕੋਈ ਮੌਕਾ ਆਇਆ ਜਾਂ ਫਿਰ ਉਹ ਰਿਜ਼ਾਈਨ ਕਰਕੇ ਜਾਣ ਦਾ ਮਤਲਬ ਹੈ ਵੀ ਕਿ ਫਿਰ ਅਸਤੀਫਾ ਦੇ ਕੇ ਉਸ ਪਦਵੀ ਵਾਲਾ ਨਹੀਂ ਜਾਊਗਾ ਨਾ। ਜੇ ਕੱਲ੍ਹ ਨੂੰ ਕੋਈ ਇਹੋ ਜਿਹਾ ਕੋਈ ਕ੍ਰਾਈਮ ਹੋ ਜਾਂਦਾ ਤਾਂ ਫਿਰ ਉਹ ਪਦਵੀ ਛੱਡ ਕੇ ਜਾਊਗਾ, ਜਥੇਦਾਰ ਦੀ ਹੈਸੀਅਤ 'ਚ ਨਹੀਂ ਜਾਊਗਾ। ਇੱਕ ਤਾਂ ਤਰੀਕਾ ਇਹ ਹੁੰਦਾ। ਦੂਜਾ ਤਰੀਕਾ ਹੁੰਦਾ ਕਿ ਜਾਊਗਾ ਹੀ ਨਹੀਂ, ਫਿਰ ਟਕਰਾਅ ਹੋ ਜਾਏਗਾ ਦੂਸਰੇ ਨੇ ਬੰਦੇ ਉੱਤੇ ਕਿਸੇ ਵੀ ਮਾਮਲੇ ਦੇ ਵਿੱਚ। ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਫਾਲਟ ਲਾਈਨ ਜਿਸ ਢੰਗ ਦੇ ਨਾਲ ਮਤਲਬ ਇੱਕ ਗੱਲ ਹੋ ਰਹੀ ਹੁੰਦੀ ਹੈ ਕਮਿਊਨਿਟੀ ਦੇ ਵਿੱਚ, ਨਾ ਤਾਂ ਗਵਰਨਮੈਂਟ ਆਫ ਇੰਡੀਆ, ਨਾ ਸਟੇਟ ਗਵਰਨਮੈਂਟ ਤੇ ਨਾ ਹੀ ਸਿੱਖ ਭਾਈਚਾਰਾ ਜਿਹੜਾ ਉਹਦੀਆਂ ਇੰਸਟੀਟਿਊਸ਼ਨ ਨੇ, ਇਹਨਾਂ ਦੇ ਜੇ ਇਹੋ ਜਿਹਾ ਸੰਕਟਮਈ ਹਾਲਾਤ ਆ ਜਾਂਦੇ ਨੇ ਤਾਂ ਉਹਦਾ ਤਰੀਕਾ ਕੀ ਲੱਭਣਾ ਹੈ? ਉਹਦੇ ਚ ਡਾਇਲੇਮਾ ਚ ਫਸਦਾ ਕੌਣ ਹੈ? ਫਸਦਾ ਸਧਾਰਨ ਸਿੱਖ ਹੈ। ਉਹ ਉਧਰ ਵੀ ਕਹਿੰਦਾ ਕਿ ਮੈਂ ਜਿਵੇਂ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਸੀ, ਜਿਹੜੇ ਸਿੱਖ ਫੌਜੀ ਇਸ ਆਧਾਰ ਦੇ ਉੱਤੇ ਬੈਰਕਾਂ ਛੱਡ ਕੇ ਆਏ ਕਿ ਮੇਰੇ ਇਸ਼ਟ ਤੇ ਹਮਲਾ ਹੋ ਗਿਆ ਤੇ ਉਹ ਛੱਡ ਆਏ, ਉਧਰੋਂ ਭਗੌੜੇ ਹੋ ਗਏ, ਉਧਰੋਂ ਉਹਨਾਂ ਦੀਆਂ ਨੌਕਰੀਆਂ ਚਲੀਆਂ ਗਈਆਂ, ਕੋਰਟ ਮਾਰਸ਼ਲ ਹੋ ਗਏ। ਤੇ ਉਦੋਂ ਬਾਅਦ ਤਾਂ ਕੌਮ ਇਹੀ ਕਹਿ ਰਹੀ ਹੈ ਨਾ ਵੀ ਭਾਈ ਚਲੋ ਇਹਨਾਂ ਦਾ ਮਾੜਾ ਮੋਟਾ ਵਸੇਬਾ ਕਰੋ ਜੀ, ਪੈਸਾ ਟਕਾ ਜੋ ਵੀ ਦੇਣਾ ਦੇ ਕੇ ਇਹੋ ਜਿਹਾ ਇੱਕ ਗੱਲ ਕਰੋ। ਪਰ ਕਾਨੂੰਨ ਤਾਂ ਉਹ ਲਾਗੂ ਹੋ ਗਿਆ ਉਹਨਾਂ ਤੇ, ਜਿਹੜੇ ਦੇਸ਼ ਤੁਸੀਂ ਰਹਿ ਰਹੇ ਹੋ, ਜਿਹੜੀਆਂ ਚੀਜ਼ਾਂ ਗੱਲ ਕਰ ਰਹੇ ਹੋ। ਇਹ ਚੀਜ਼ਾਂ ਜੇ ਵੱਡੇ ਪੱਧਰ ਤੇ ਵਾਰ-ਵਾਰ ਆਉਂਦੀਆਂ ਨੇ ਤਾਂ ਇਹਨਾਂ ਦਾ ਕੋਈ ਨਿਪਟਾਰਾ ਕੀ ਹੈ? ਮੇਰਾ ਖਿਆਲ ਹੈ ਇੱਧਰ ਸੋਚ ਸਮਝ ਕੇ ਕੋਈ ਗੱਲ ਹੋ ਨਹੀਂ ਰਹੀ ਕਿ ਕੱਲ੍ਹ ਨੂੰ ਇਸ ਤੋਂ ਵੱਡੇ ਜੇ ਮੌਕੇ ਆਉਂਦੇ ਨੇ ਤਾਂ ਬੰਦਾ ਚੁਆਇਸ ਕਿਵੇਂ ਕਰੇਗਾ, ਚੋਣ ਕਿਵੇਂ ਕਰੇਗਾ ਕਿ ਤੁਸੀਂ ਕੀ ਹੋ, ਕਾਹਦੇ ਹੋਏ। ਜਿਵੇਂ ਜੇ ਇਹ ਤਾਂ ਕਮਿਊਨਿਟੀ ਦੀ ਗੱਲ ਛੱਡ ਦੋ, ਮੈਂ ਪਾਰਲੀਮੈਂਟ ਦੀ ਗੱਲ ਕਰਾਂ ਇੱਕ ਗੱਲ ਜੇ ਇਹਦੇ ਵਿੱਚ, ਹਾਲਾਂਕਿ ਇਹਦੇ ਨਾਲ ਉਵੇਂ ਤਾਂ ਨਹੀਂ ਮੈਚ ਕਰਦੀ। ਜਦੋਂ ਕਮਿਊਨਿਸਟ ਪਾਰਟੀਆਂ ਨੇ ਯੂਪੀਏ ਸਰਕਾਰ ਤੋਂ ਵਿਡਰਾ ਕੀਤੀ ਹੈ ਸਪੋਰਟ, ਸੋਮਨਾਥ ਚੈਟਰਜੀ ਸਪੀਕਰ ਸੀਗੇ ਲੋਕ ਸਭਾ ਦੇ, ਪਾਰਟੀ ਦਾ ਵਿਪ ਸੀ ਕਿ ਤੁਸੀਂ ਵੋਟ ਪਾਉਣੀ ਹੈ ਅਗੇਂਸਟ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ, ਪਰ ਚੈਟਰਜੀ ਸਾਹਿਬ ਨੇ ਆਪਣੇ ਵਿਜ਼ਡਮ ਚੋਂ, ਆਪਣੇ ਵਿਵੇਕ ਚੋਂ ਫੈਸਲਾ ਲਿਆ ਵੀ ਮੈਂ ਹੁਣ ਸਪੀਕਰ ਹਾਂ, ਸਪੀਕਰ ਦੀ ਮੇਰੀ ਪੋਸਟ ਨਿਊਟਰਲ ਹੈ, ਜਦੋਂ ਮੈਂ ਉਸ ਚੇਅਰ ਤੇ ਬੈਠਾ ਮੈਂ ਵੋਟ ਨਹੀਂ ਪਾ ਸਕਦਾ ਪਾਰਟੀ ਦੇ ਕਹੇ ਤੇ, ਇਸ ਕਰਕੇ ਮੈਂ ਨਹੀਂ ਪਾਉਂਗਾ। ਗਿਆਰਾਂ ਵਾਰ ਦਾ ਜਿੱਤਿਆ ਸਭ ਤੋਂ ਸੀਨੀਅਰ ਮੋਸਟ ਆਦਮੀ ਪਾਰਟੀ ਨੇ ਕੱਢਤਾ।
ਇੱਕ ਕ੍ਰਾਈਸਿਸ ਹੋਰ ਟਾਈਪ ਦਾ ਆਇਆ ਤੇ ਉਹਦੇ 'ਚ ਲੋਕਾਂ ਨੇ ਆਪਣੇ ਆਪ ਦੀ ਜੱਜਮੈਂਟ ਕੀਤੀ ਜੀ, ਬੰਦਾ ਕੱਢਿਆ ਜਾਣਾ ਉਹਦੀ ਗੱਲ ਠੀਕ ਸੀ ਜਾਂ ਇਹਨਾਂ ਦੀ ਗੱਲ ਠੀਕ ਹੈ ਜਾਂ ਕੀ ਗੱਲ ਹੈ। ਕਈ ਵਾਰ ਟੈਕਨੀਕਲੀ ਹਰੇਕ ਠੀਕ ਹੋ ਜਾਂਦਾ ਆਪਣੇ ਆਪਣੇ ਪੱਖ ਤੋਂ, ਪਰ ਜਿਹੜੇ ਫਸੇ ਬੰਦੇ ਵਿੱਚ ਹੁੰਦੇ ਨੇ ਉਹ ਕੀ ਕਰਨ, ਉਹਨਾਂ ਨੂੰ ਜੋ ਸੱਦਾ ਦਿੱਤਾ ਜਾਂਦਾ ਉਹ ਕਿੱਧਰ ਜਾਣ, ਇਹ ਤਾਂ ਵਿਦਵਾਨਾਂ ਨੇ ਤੈਅ ਕਰਨਾ ਹੁੰਦਾ, ਕਾਨੂੰਨਦਾਨਾਂ ਨੇ ਤੈਅ ਕਰਨਾ ਹੁੰਦਾ। ਜਿਹੜੀਆਂ ਕੋਈ ਇਹੋ ਜਿਹੀਆਂ ਰਵਾਇਤਾਂ ਹੁੰਦੀਆਂ ਨੇ ਜਿਹੜੀਆਂ ਕਾਨੂੰਨ ਨਾਲ ਟਕਰਾਉਂਦੀਆਂ ਨੇ, ਤਾਂ ਉਹ ਰਵਾਇਤਾਂ ਤੇ ਕਾਨੂੰਨ ਦੇ ਵਿੱਚੋਂ ਚੁਆਇਸ ਚੁਆਇਸ ਕੀ ਹੋਏਗੀ ਜੇਕਰ ਇਹ ਆਪਸ 'ਚ ਟਕਰਾ ਜਾਣ। ਇਹ ਬਹੁਤ ਵਿਆਪਕ ਮਾਮਲੇ ਨੇ, ਤਾਂ ਕਿ ਬਾਰ-ਬਾਰ ਜਿਹੜੀਆਂ ਚੀਜ਼ਾਂ ਆ ਰਹੀਆਂ ਨੇ ਉਹਨਾਂ ਨੂੰ ਕਿਵੇਂ ਨਾ ਕਿਵੇਂ ਐਡਰੈਸ ਕੀਤਾ ਜਾਵੇ, ਕਿਤੇ ਨਾ ਕਿਤੇ ਗੱਲ ਉਸ ਲੈਵਲ ਤੇ ਗੱਲ ਕੀਤੀ ਜਾਵੇ ਕਿ ਹਾਂ ਇਹ ਚੀਜ਼ ਇਸ ਤਰੀਕੇ ਨਾਲ ਹੋਣੀ ਚਾਹੀਦੀ ਹੈ। ਫਿਰ ਫਿਰ ਜਦੋਂ ਇਹ ਮਾਮਲੇ ਆ ਜਾਣ, ਖਾਸ ਤੌਰ ਤੇ ਨਾ ਇਖਲਾਕੀ ਤੌਰ ਤੇ ਉਹ ਕਿਰਦਾਰ ਬਚੇ ਨੇ ਹੁਣ, ਨਾ ਪੋਲੀਟੀਕਲ ਤੌਰ ਦੇ ਉੱਤੇ ਉਹ ਕੋਈ ਕਦਰਾਂ ਕੀਮਤਾਂ ਵਾਲੀ ਸਿਆਸਤ ਬਚੀ ਹੈ ਜਿੱਥੇ ਕਰਪਸ਼ਨ ਇੰਨੀ ਹੋ ਜੇ, ਜਿੱਥੇ ਹਰ ਗੱਲ ਨਿੱਜੀ ਗਰਜ ਦੇ ਐਂਗਲ ਤੋਂ ਕੀਤੀ ਜਾਵੇ। ਉੱਥੇ ਜਿਹੜੇ ਸੰਸਥਾਵਾਂ ਬਹੁਤ ਵੱਡੀਆਂ ਨੇ, ਪਰ ਉਹਨਾਂ ਤੇ ਬੈਠੇ ਬੰਦੇ, ਚਾਹੇ ਉਹ ਚੀਫ ਮਿਨਿਸਟਰ ਹੋਵੇ, ਚੀਫ ਮਿਨਿਸਟਰ ਦੀ ਆਪਣੀ ਕੁਰਸੀ ਦਾ ਬਹੁਤ ਵਕਾਰ ਹੁੰਦਾ, ਚਾਹੇ ਉਹ ਜਥੇਦਾਰ ਅਕਾਲ ਤਖਤ ਹੋਵੇ, ਚਾਹੇ ਉਹ ਕਿਸੇ ਹੋਰ ਸੰਸਥਾ ਦੇ ਐਸਜੀਪੀਸੀ ਦੇ ਪ੍ਰਧਾਨ ਵੀ ਹੋਣ, ਸੰਸਥਾਵਾਂ ਤੋਂ ਵੱਡੇ ਤਾਂ ਹੁੰਦੇ ਨਹੀਂ, ਕੱਦ ਕੱਦ ਕਈ ਵਾਰ ਜ਼ਿਆਦਾ ਛੋਟੇ ਹੋ ਜਾਂਦੇ ਨੇ। ਇੱਕ ਦੂਜੇ ਦੀ ਪੋਲਿਟਿਕਸ ਨੂੰ ਸਰਵ ਕਰਨ ਲਈ ਫੈਸਲੇ ਹੋਣੇ ਸ਼ੁਰੂ ਹੋ ਜਾਂਦੇ ਨੇ, ਨਿੱਜ ਪ੍ਰਸਤੀ ਤੋਂ ਜ਼ਿਆਦਾ ਸ਼ੁਰੂ ਹੋ ਜਾਂਦੇ ਨੇ, ਮੇਰਾ ਹਿੱਤ ਕੀ ਹੈ ਕਮਿਊਨਿਟੀ ਦੀ ਬਜਾਏ, ਪੂਰੇ ਲੋਕਾਂ ਦੀ ਬਜਾਏ। ਜਦ ਉਹ ਭਾਰੂ ਪੈ ਜਾਂਦਾ ਤਾਂ ਇਹੋ ਜਿਹੇ ਟਕਰਾਅ ਹੋਰ ਜ਼ਿਆਦਾ ਵੱਧਦੇ ਨੇ। ਇਹ ਜਿਹੜੇ ਸਾਰੇ ਸਵਾਲ ਨੇ ਇਨ ਦੀ ਲੌਂਗ ਰਨ ਮੇਰੇ ਖਿਆਲ ਨਾਲ ਇਹਨਾਂ ਚੀਜ਼ਾਂ ਨੂੰ ਵਿਚਾਰਨਾ, ਇਹ ਤਾਂ ਹੈਗਾ ਦੇਸ਼ ਨਾਲ ਜਾਂ ਉਹਦੇ ਨਾਲ ਇੱਕ ਨਾਗਰਿਕ ਦਾ ਤੇ ਇੱਕ ਧਰਮ ਦਾ ਰਿਸ਼ਤਾ ਕੀ ਹੁੰਦਾ ਹੈ। ਮੈਂ ਦੇਸ਼ ਦਾ ਸਿਟੀਜ਼ਨ ਵੀ ਆ ਤੇ ਮੈਂ ਮੰਨ ਲਓ ਧਾਰਮਿਕ ਬੰਦਾ ਵੀ ਆ, ਮੇਰੇ ਸਾਹਮਣੇ ਜਿਹੜਾ ਡਾਇਲੇਮਾ ਖੜਾ ਹੋਊਗਾ ਤੇ ਕੀ ਕਰਨਾ ਚਾਹੀਦਾ ਹੈ, ਇਹ ਸਭ ਤੋਂ ਬੜਾ ਕੁਐਸਚਨ, ਇਹਨੂੰ ਹੱਲ ਕੌਣ ਕਰੇਗਾ? ਮੈਂ ਇੰਡੀਵਿਜੂਅਲੀ ਕਰੂੰਗਾ ਤਾਂ ਜਾਂ ਉਧਰ ਖਤਰਾ ਤੇ ਜਾਂ ਉਧਰ ਖਤਰਾ। ਇਹਨਾਂ ਨੂੰ ਤਾਂ ਇੱਕ ਬੜੇ ਲੰਮੇ ਜਿਹੜੇ ਸੰਵਾਦ ਦੇ ਵਿੱਚੋਂ ਨਿਕਲਣਾ ਪਏਗਾ, ਗੁਜ਼ਰਨਾ ਪਏਗਾ ਜੇਕਰ ਇਸ ਲੈਵਲ ਦੀ ਗੱਲ ਹੁੰਦੀ ਹੈ। ਜਿਵੇਂ ਖਹਿਰਾ ਸਾਹਿਬ ਨੇ ਕਿਹਾ, ਜਦੋਂ ਚੀਜ਼ਾਂ ਆ ਜਾਂਦੀਆਂ ਨੇ, ਕਾਨੂੰਨ ਦਾ ਆਪਣਾ ਇੱਕ ਦਾਇਰਾ ਹੈ, ਕ੍ਰਾਈਮ ਦਾ ਆਪਣਾ ਦਾਇਰਾ ਹੈ, ਬਾਕੀ ਚੀਜ਼ਾਂ ਦੇ ਆਪਣੇ ਦਾਇਰੇ ਨੇ, ਹਰ ਇੱਕ ਚੀਜ਼ ਦੇ ਆਪੋ ਆਪਣੇ ਦਾਇਰੇ ਨੇ। ਔਰ ਹੁਣ ਜਿਹੜਾ ਸਭ ਤੋਂ ਬੜਾ ਇਹ ਚੱਲ ਰਿਹਾ, ਇਹਦੇ ਪਿੱਛੇ ਪੋਲਿਟਿਕਸ ਹੈ ਰੋਲ, ਧਰਮ ਤੋਂ ਜ਼ਿਆਦਾ ਪੋਲਿਟਿਕਸ ਹੈ। ਇੱਕ ਉਹ ਧਿਰ ਹੈ ਜਿਹੜੀ ਐਸਜੀਪੀਸੀ ਤੇ ਡੋਮੀਨੇਟ ਕਰਦੀ ਹੈ। ਹਾਲਾਂਕਿ ਇਹ ਨਹੀਂ ਕੋਈ ਕਹਿੰਦਾ ਰਲ ਕੇ ਕਿ ਗਿਆਰਾਂ ਤੋਂ ਬਾਅਦ ਚੋਣ ਨਹੀਂ ਹੋਈ, ਚੋਣ ਕਰਾ ਲਓ, ਫਰੈਸ਼ ਲੀਡਰਸ਼ਿਪ ਆਉਂਦੀ ਰਹੇ ਤੇ ਪਤਾ ਲੱਗ ਜੂਗਾ ਭਾਈ ਹੋਰ ਜਦੋਂ ਲੀਡਰਸ਼ਿਪ ਆਉਂਦੀ ਰਹੀ ਹੋਰ ਟਾਈਪ ਦੀ ਹੋ ਜਾਏਗੀ। ਤੇ ਉੱਥੇ ਇੱਕੋ ਧਿਰ ਐਸਜੀਪੀਸੀ ਤੇ ਅਕਾਲ ਤਖਤ ਸਾਹਿਬ ਤੇ ਜਿਹੜਾ ਅਪੁਆਇੰਟਿੰਗ ਅਥਾਰਟੀ ਹੁੰਦੀ ਹੈ, ਜਿਵੇਂ ਆਪਾਂ ਇਲਜ਼ਾਮ ਲਾਉਂਦੇ ਆ ਨਾ ਕਿ ਨਰਿੰਦਰ ਮੋਦੀ ਉਹਨਾਂ ਨੇ ਕੀ ਕੀਤਾ, ਇਲੈਕਸ਼ਨ ਕਮਿਸ਼ਨ ਬਣਾ ਲਿਆ, ਉਹਦੀ ਅਪਾਇੰਟਮੈਂਟ ਚੋਂ ਚੀਫ ਜਸਟਿਸ ਆਫ ਇੰਡੀਆ ਕੱਢਤਾ, ਕਿਉਂਕਿ ਚੀਫ ਜਸਟਿਸ ਆਫ ਇੰਡੀਆ ਕਹਿੰਦਾ ਸੀ ਅਸੀਂ ਤਿੰਨ ਬੰਦੇ ਹੋਣੇ ਚਾਹੀਦੇ ਆ, ਲੀਡਰ ਆਫ ਆਪੋਜੀਸ਼ਨ, ਸੀਜੇਆਈ ਤੇ ਪ੍ਰਧਾਨ ਮੰਤਰੀ, ਫਿਰ ਤਾਂ ਚੋਣ ਸ਼ਾਇਦ ਬੈਸਟ ਹੁੰਦੀ। ਉਹਨਾਂ ਨੇ ਉਹ ਬਾਹਰ ਕੱਢਤਾ, ਕਾਨੂੰਨ ਬਣਾਤਾ, ਇੱਕ ਪ੍ਰਧਾਨ ਮੰਤਰੀ, ਇੱਕ ਉਹਨਾਂ ਦਾ ਨੁਮਾਇੰਦਾ ਤੇ ਇੱਕ ਲੀਡਰ ਆਫ ਪ੍ਰੈਕਟੀਕਲੀ ਪ੍ਰਧਾਨ ਮੰਤਰੀ ਨੇ ਨੋਮੀਨੇਟ ਕਰਦੇ। ਜਦੋਂ ਨੋਮੀਨੇਟ ਉਹ ਕਰਦੇ ਨੇ, ਫਿਰ ਇੱਕ ਹੋਰ ਨੋਟੀਫਿਕੇਸ਼ਨ ਕਰ ਦਿੰਦੇ ਨੇ ਕਿ ਫਿਕਰ ਨਾ ਕਰੋ, ਤੁਸੀਂ ਜਦੋਂ ਰਿਟਾਇਰ ਹੋ ਜਾਓਗੇ ਫਿਰ ਵੀ ਤੁਹਾਡੇ ਤੇ ਕੋਈ ਮੁਕੱਦਮਾ ਨਹੀਂ ਹੋ ਸਕਦਾ। ਫਿਰ ਉਹ ਇੰਸਟੀਚਿਊਸ਼ਨ ਕਿਹਦੇ ਲਈ ਕੰਮ ਕਰੂ? ਉਹਦੇ ਲਈ ਜਿਹੜਾ ਅਪਾਇੰਟਿੰਗ ਅਥਾਰਟੀ ਹੈ, ਜਿਹੜੀ ਉਹਨਾਂ ਨੂੰ ਉਸ ਲੈਵਲ ਤੇ ਗੱਲ ਦਿੰਦੀ ਹੈ, ਨਾ ਕਿ ਉਹ ਓਵਰਆਲ ਧਿਆਨ ਰੱਖੂਗੀ ਸਾਰੇ ਮਾਮਲਿਆਂ ਦਾ। ਇਸੇ ਤਰ੍ਹਾਂ ਸੰਸਥਾਵਾਂ ਦੀ ਜਿਹੜੀ ਸਾਖ ਹੈ ਉਹ ਗਿਰਦੀ ਹੈ ਜਦੋਂ ਕਿਸੇ ਇੰਡੀਵਿਜੂਅਲ ਜਾਂ ਗਰੁੱਪ ਦੇ ਇੰਟਰਸਟ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਚਲੀ ਜਾਂਦੀ ਹੈ। ਵੱਡਾ ਸਵਾਲ ਮੇਰਾ ਖਿਆਲ ਹੈ ਇਹ ਹੈ, ਇੱਕ ਦੂਜੇ ਨੂੰ ਦੂਸ਼ਣ ਦੇਣ ਦੀ ਬਜਾਏ ਨਾ ਮਿਆਰ ਸਟੇਟ ਦੇ ਲੈਵਲ ਤੇ ਉਹ ਬਚਿਆ, ਨਾ ਧਾਰਮਿਕ ਫੀਲਡ ਦੇ। ਇਹ ਬਾਰ-ਬਾਰ ਬੜੇ ਲੰਮੇ ਸਮੇਂ ਤੋਂ ਚੱਲਦਾ ਕਿ ਜਥੇਦਾਰ ਅਕਾਲ ਤਖਤ ਸਾਹਿਬ ਦੀ ਨਿਯੁਕਤੀ ਤੇ ਹਟਾਉਣ ਦੀ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ, ਜਿਹਦੇ 'ਚ ਸਾਰੇ ਦੁਨੀਆ ਦੇ ਸਿੱਖਾਂ ਦਾ ਆਸਥਾ ਹੈ ਤੇ ਉਹਨਾਂ ਦੀ ਨੁਮਾਇੰਦਗੀ ਕਿਉਂ ਨਾ ਹੋਵੇ, ਉਹ ਕਿਵੇਂ ਹੋਵੇ, ਕਿਵੇਂ ਬਣੇ। ਕਮੇਟੀਆਂ ਬਣੀਆਂ ਬੜੀ ਵਾਰ, ਬੜੀਆਂ ਵਾਰ, ਬਾਕੀ ਦੀਆਂ ਚੀਜ਼ਾਂ ਬਣ ਜਾਂਦੀਆਂ ਨੇ, ਪਰ ਉਹ ਕਮੇਟੀਆਂ ਦਾ ਕੰਮ ਉੱਥੇ ਦਾ ਉੱਥੇ, ਕਿੱਥੇ ਰਿਪੋਰਟ ਹੈ, ਕਿੱਥੇ ਕੀ ਹੈ, ਇਹ ਵਾਰ-ਵਾਰ ਇਹ ਵੀ ਨਹੀਂ ਆ ਰਿਹਾ ਉਸ ਲੈਵਲ ਦੇ ਉੱਤੇ ਜਾ ਕੇ। ਤੇ ਹੁਣ ਤਾਂ ਚੀਫ ਮਿਨਿਸਟਰ ਵੀ ਨੋਮੀਨੇਟ ਹੋ ਰਹੇ ਨੇ ਪਾਰਟੀਆਂ ਵੱਲੋਂ, ਉਹ ਵੀ ਕੋਈ ਬਹੁਤ ਇਹੋ ਜਿਹਾ ਬੰਦਾ ਨਹੀਂ ਹੁੰਦਾ ਜਿਹੜਾ ਸਭ ਨੂੰ ਪ੍ਰਵਾਨ ਤੇ ਇਸ ਲੈਵਲ ਤੇ ਹੁੰਦਾ। ਸਭ ਨੋਮੀਨੇਸ਼ਨਾਂ ਨੇ ਡੈਮੋਕ੍ਰੈਟਿਕ ਵੈਲਿਊ ਸਿਸਟਮ ਜਿਹੜਾ ਹੈ, ਜਿਹੜਾ ਸਿੱਖੀ ਦੇ ਵਿੱਚ ਸੰਗਤ ਦਾ, ਪੰਗਤ ਦਾ, ਲੰਗਰ ਦਾ, ਪੰਚ ਪ੍ਰਧਾਨੀ ਦਾ ਕਨਸੈਪਟ ਹੈ, ਉਹ ਵੀ ਕਿੱਥੇ ਹੁੰਦਾ, ਕਿਹੜੀਆਂ ਆਰਗੇਨਾਈਜੇਸ਼ਨਾਂ 'ਚ ਕਿਸ ਢੰਗ ਦੇ ਨਾਲ ਚੱਲਦਾ, ਇਹਨੂੰ ਵੀ ਦੇਖਣਾ ਪਏਗਾ। ਐਸਜੀਪੀਸੀ ਵੀ ਆਪਣੇ ਲੈਵਲ ਤੇ ਵੱਡੀ ਜਥੇਬੰਦੀ ਹੈ, ਕੁਰਬਾਨੀਆਂ ਕੀਤੀਆਂ ਨੇ, ਔਰ ਜਦੋਂ ਮਿਆਰ ਹੁੰਦਾ ਸੀ ਲੀਡਰਸ਼ਿਪ ਦਾ, ਉਦੋਂ ਬਾਵਜੂਦ ਇਹਨਾਂ ਰੋਕਾਂ ਦੇ ਵੀ ਉਹ ਆਪਣੇ ਆਪ ਹੀ ਆਪਣਾ ਮਿਆਰ ਰੱਖ ਲੈਂਦੇ ਸੀ ਕਿ ਨਹੀਂ, ਇਦੋਂ ਅੱਗੇ ਮੈਂ ਨਹੀਂ ਵਧਣਾ, ਮੇਰਾ ਇਹ ਅਖਲਾਕ। ਜਦੋਂ ਚੀਜ਼ਾਂ ਅਖਲਾਕ ਤੇ ਚੱਲਣਾ ਬੰਦ ਹੋ ਜਾਣ ਤਾਂ ਫਿਰ ਤਾਂ ਕੋਈ ਸਿਸਟਮ ਹੀ ਬਣਾਉਣਾ ਪੈਂਦਾ ਕਿ ਜਿਹੜੇ ਸਿਸਟਮ ਦੇ ਵਿੱਚ ਚੱਲ ਕੇ ਤੁਸੀਂ ਅੱਗੇ ਵਧ ਸਕੋ।